ਮੋਹਾਲੀ ਜ਼ਿਲ੍ਹੇ ਤੋਂ ਵੱਖੋ ਵੱਖ ਅਦਾਰਿਆਂ ਤੋਂ ਆਏ ਮੁਲਾਜ਼ਮ ਪੈਨਸ਼ਨਰ ਦੋਸਤੋ, ਅੱਜ ਆਪਾਂ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਜਿਹੜਾ ਆ ਰੈਲੀ ਕਰਕੇ ਪੰਜਾਬ ਸਰਕਾਰ ਦੇ ਪੁਤਲੇ ਫੂਕ ਰਹੇ ਨੇ। ਕਿਉਂਕਿ ਕਿਉਂ ਫੂਕ ਰਹੇ ਹੈ? ਕਿਉਂਕਿ ਪੰਜਾਬ ਸਰਕਾਰ ਲਗਾਤਾਰ ਸਾਂਝੇ ਫਰੰਟ ਨੂੰ ਮੀਟਿੰਗਾਂ ਦੇ ਕੇ ਕੈਂਸਲ ਕਰਦੀ ਰਹੀ ਹੈ ਔਰ ਲਗਾਤਾਰ ਪਿੱਛੇ ਪੰਦਰਾਂ ਸੱਤ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀਗਾ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਨੂੰ, ਉਹ ਕੈਂਸਲ ਕਰਕੇ ਉਨੱਤੀ ਸੱਤ ਦਾ ਸਮਾਂ ਦੇ ਦਿੱਤਾ ਔਰ ਉਨੱਤੀ ਸੱਤ ਦਾ ਸਮਾਂ ਵੀ ਕੈਂਸਲ ਕਰਕੇ ਜਿਹੜਾ ਆ ਉਹ ਵੀਹ ਅੱਠ ਦਾ ਟਾਈਮ ਦੇ ਦਿੱਤਾ। ਇਸ ਤਰ੍ਹਾਂ ਕਰਕੇ ਜਿਹੜੀ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਨੂੰ ਜਿਹੜੀ ਲਗਾਤਾਰ ਮੀਟਿੰਗਾਂ ਦਾ ਸਮਾਂ ਦੇ ਕੇ ਸਰਕਾਰ ਜਿਹੜੀ ਹੈ ਉਹ ਜਾਣਬੁੱਝ ਕੇ ਅੱਗੇ ਪਾਈ ਜਾਂਦੀ ਹੈ। ਇਸੇ ਤਰ੍ਹਾਂ ਮੁੱਖ ਮੰਤਰੀ ਨੇ ਲਗਾਤਾਰ ਦਸ ਵਾਰੀ ਸਾਂਝੇ ਫਰੰਟ ਨੂੰ ਮੀਟਿੰਗ ਦਾ ਸਮਾਂ ਦਿੱਤਾ, ਪਰ ਸਰਕਾਰ ਜਿਹੜੀ ਹੈ ਉਹ ਗੱਲ ਨਹੀਂ ਕਰ ਰਹੀ। ਪੱਚੀ ਅਪ੍ਰੈਲ ਨੂੰ ਸਾਂਝੇ ਫਰੰਟ ਦੀ ਮੀਟਿੰਗ ਹੋਈ ਸੀਗੀ ਮਲਾ ਜਿਹੜੀ ਮੰਤਰੀਆਂ ਦੀ ਸਬ ਕਮੇਟੀ ਦੇ ਨਾਲ, ਜਿਹਦੀ ਅਗਵਾਈ ਜਿਹੜੇ ਚੀਮਾ ਸਾਹਿਬ ਨੇ ਕੀਤੀ ਹੈ। ਉੱਥੇ ਸਾਂਝੇ ਫਰੰਟ ਨੇ ਇੱਕ ਇੱਕ ਮੰਗ ਤੇ ਗੱਲ ਕੀਤੀ ਔਰ ਉਹਨਾਂ ਨੇ ਜਿਹੜੀ ਮੀਟਿੰਗ ਕਰਕੇ ਕਿਹਾ ਵੀ ਇਹ ਤੁਹਾਡੀਆਂ ਮੰਗਾਂ ਜਾਇਜ਼ ਨੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਸਵਾਲ ਸੀਗਾ, ਚਾਹੇ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਸਵਾਲ ਸੀਗਾ। ਔਰ ਇਸੇ ਤਰ੍ਹਾਂ ਡੀਏ ਜਿਹੜਾ ਆ, ਨਾਲ ਹਰਿਆਣਾ ਸਟੇਟ ਹੈ, ਉਹਨਾਂ ਤੋਂ ਤੇਰਾਂ ਪਰਸੈਂਟ ਡੀਏ ਪੰਜਾਬ ਦੇ ਮੁਲਾਜ਼ਮ ਪੈਨਸ਼ਨ ਲੈ ਰਹੇ ਨੇ। ਔਰ ਇਹ ਸਰਕਾਰ ਨੇ ਜਿਹੜਾ ਡੀਏ ਦਾ ਏਰੀਅਰ ਦਿੱਤਾ ਆ, ਉਹ ਵੀ ਲੀਰਾਂ ਕਰ ਦਿੱਤੀਆਂ। ਔਰ ਉਹ ਏਰੀਅਰ ਜਿਹੜਾ ਆ, ਉਦੋਂ ਇਹ ਸਰਕਾਰ ਰਹਿਣੀ ਜਾਂ ਨਹੀਂ ਰਹਿਣੀ, ਉਸ ਵੇਲੇ ਤੱਕ ਦੀਆਂ ਕਿਸ਼ਤਾਂ ਬਣਾ ਦਿੱਤੀਆਂ। ਔਰ ਇਸੇ ਤਰ੍ਹਾਂ ਪੇ ਕਮਿਸ਼ਨ ਦੀਆਂ ਕਿਸ਼ਤਾਂ ਬਣਾ ਦਿੱਤੀਆਂ। ਪੇ ਕਮਿਸ਼ਨ ਜਿਹੜਾ ਆ, ਇੱਕ ਪਾਰਟ ਲਾਗੂ ਕੀਤਾ ਸਰਕਾਰ ਨੇ, ਦੂਜਾ ਪਾਰਟ ਅਜੇ ਲਾਗੂ ਨਹੀਂ ਕੀਤਾ। ਉਸ ਪਾਰਟ ਦੇ ਵਿੱਚ ਜਿਹੜੇ ਭੱਤੇ ਹੈ, ਇਹ ਕਹਿ ਕੇ ਰੋਕੇ ਗਏ ਹੈ ਬਈ ਇਹ ਭੱਤੇ ਸੋਧ ਕੇ ਲਾਗੂ ਕਰਾਂਗੇ, ਨਾ ਸੋਧੇ ਨਾ ਲਾਗੂ ਕੀਤੇ। ਔਰ ਇਸੇ ਤਰ੍ਹਾਂ ਏਸੀਪੀ ਹੋਰ ਸਾਰੇ ਭੱਤੇ ਜਿਹੜੇ ਆ ਇਸੇ ਤਰ੍ਹਾਂ ਪੈਂਡਿੰਗ ਪਏ ਨੇ। ਅਸੀਂ ਲਗਾਤਾਰ ਇਹ ਗੱਲ ਕਹਿ ਰਹੇ ਹਾਂ ਭਾਈ ਪਾਰਟ ਦੋ ਜਿਹੜਾ ਆ, ਜਿਹੜਾ ਸਰਕਾਰ ਨੇ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ ਜਿਹੜਾ ਪੇ ਕਮਿਸ਼ਨ ਦਾ ਰੋਕਿਆ, ਉਹਨੂੰ ਰਿਲੀਜ਼ ਕੀਤਾ ਜਾਵੇ। ਔਰ ਕੇਂਦਰ ਦੀ ਸਰਕਾਰ ਨੇ ਅੱਠਵਾਂ ਪੇ ਕਮਿਸ਼ਨ ਜਿਹੜਾ ਬਿਠਾ ਦਿੱਤਾ, ਪੰਜਾਬ ਦੀ ਸਰਕਾਰ ਨੇ ਜਿਹੜਾ ਛੇਵਾਂ ਪੇ ਕਮਿਸ਼ਨ ਹੈ ਉਹ ਵੀ ਅਜੇ ਪੂਰਨ ਰੂਪ 'ਚ ਲਾਗੂ ਨਹੀਂ ਕੀਤਾ। ਇਸੇ ਤਰ੍ਹਾਂ ਹਰੇਕ ਮੁਲਾਜ਼ਮ ਤੋਂ ਜਿਹੜਾ ਆ ਪੈਨਸ਼ਨਰ ਹੈ, ਮੁਲਾਜ਼ਮ ਹੈ, ਉਹਨਾਂ ਨੂੰ ਦੋ ਸੌ ਰੁਪਏ ਜਜ਼ੀਆ ਟੈਕਸ ਵਸੂਲਿਆ ਜਾ ਰਿਹਾ ਆ। ਸਰਕਾਰ ਜਾਣਬੁੱਝ ਕੇ ਜਿਹੜਾ ਹੈ ਮੁਲਾਜ਼ਮਾਂ ਨੂੰ ਪਰੇਸ਼ਾਨ ਕਰ ਰਹੀ ਹੈ। ਅਸੀਂ ਇਹ ਗੱਲ ਕਹਿੰਦੇ ਹਾਂ ਬਈ ਤੁਸੀਂ ਜਦੋਂ ਸਰਕਾਰ ਚ ਆਉਣਾ ਸੀਗਾ, ਉਹ ਕਹਿੰਦੇ ਸੀ ਵੀ ਹਰਾ ਪੈਨ ਮੁਲਾਜ਼ਮਾਂ ਲਈ ਚੱਲੂਗਾ। ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਆ, ਹਰੇਕ ਵਿਭਾਗ ਦੇ ਵਿੱਚ ਕੰਟਰੈਕਟ ਤੇ, ਆਊਟਸੋਰਸਿੰਗ ਤੇ ਔਰ ਇਨਲਿਸਟਮੈਂਟ ਤੇ, ਸੁਸਾਇਟੀਆਂ ਰਾਹੀਂ, ਡੇਲੀ ਵੇਜ ਤੇ, ਕਈ ਤਰ੍ਹਾਂ ਦੀ ਮਤਲਬ ਹਰ ਇੱਕ ਵਿਭਾਗ ਦੀ ਪਾਲਿਸੀ ਬਣਾ ਕੇ ਬੰਦੇ ਰੱਖੇ ਜਾ ਰਹੇ ਹੈ। ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਆ, ਉਹਨਾਂ ਤੋਂ ਘੱਟ ਪੈਸੇ ਦੇ ਕੇ ਵੱਧ ਕੰਮ ਕਰਾਇਆ ਜਾ ਰਿਹਾ ਆ। ਸਰਕਾਰ ਦੇ ਸਾਢੇ ਤਿੰਨ ਸਾਲ ਲੰਘ ਗਏ, ਕੋਈ ਵੀ ਕੱਚਾ ਮੁਲਾਜ਼ਮ ਜਿਹੜਾ ਆ ਪੱਕਾ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜੇ ਆਂਗਣਵਾੜੀ worker, helper, mid day meal, ASHA worker, ਇਹਨਾਂ ਦੇ ਭੱਤੇ ਵਧਾਉਣ ਦਾ ਸਵਾਲ ਸੀਗਾ, ਉਹ ਵੀ ਸਰਕਾਰ ਨੇ ਠੰਡੇ ਬਸਤੇ 'ਚ ਪਾ ਰੱਖਿਆ ਆ। ਸੋ ਪੈਨਸ਼ਨ ਦੀ ਗੱਲ ਸੀਗੀ, ਪੈਨਸ਼ਨ ਸਰਕਾਰ ਨੇ ਕਿਹਾ ਵੀ ਅਸੀਂ ਲਾਗੂ ਕਰਾਂਗੇ, ਜਿਹੜੀ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਹੈ, ਪੁਰਾਣੀ ਪੈਨਸ਼ਨ, ਪਰ ਸਰਕਾਰ ਨੇ ਉਹ ਵੀ ਠੰਡੇ ਬਸਤੇ 'ਚ ਪਾਈ ਵੀ ਹੈ। ਨਾ ਸਰਕਾਰ ਗੱਲ ਕਰਦੀ ਹੈ, ਨਾ ਮਸਲੇ ਹੱਲ ਕਰਦੀ ਹੈ। ਜਿਸ ਕਰਕੇ ਅਸੀਂ ਇਹ ਫੈਸਲਾ ਕੀਤਾ, ਜਿਹੜੀ ਅਠਾਈ ਸੱਤ ਨੂੰ ਆਨਲਾਈਨ ਮੀਟਿੰਗ ਹੋਈ ਹੈ ਸਾਂਝੇ ਫਰੰਟ ਦੀ, ਉਹ 'ਚ ਫੈਸਲਾ ਕੀਤਾ ਬਈ ਪੰਜ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਤੱਕ ਸਾਰੇ ਪੰਜਾਬ ਦੇ ਵਿੱਚ ਤਹਿਸੀਲਾਂ ਤੇ ਜ਼ਿਲ੍ਹਿਆਂ ਤੇ ਸਰਕਾਰ ਦੀ ਅਰਥੀਆਂ ਫੂਕਣੀਆਂ ਨੇ, ਮੁੱਖ ਮੰਤਰੀ ਔਰ ਵਿੱਤ ਮੰਤਰੀ ਦੀ। ਔਰ ਅਸੀਂ ਪੰਜ ਤਰੀਕ ਨੂੰ ਆਪਣੇ ਜ਼ਿਲ੍ਹੇ ਦੇ ਵਿੱਚ ਡੇਰਾਬੱਸੀ ਵਿੱਚ ਅਰਥੀ ਫੂਕ ਕੇ ਜਿਹੜਾ ਆ ਮੁਜ਼ਾਹਰਾ ਕਰਕੇ ਅਰਥੀ ਫੂਕੀ ਹੈ। ਔਰ ਅੱਜ ਖਰੜ 'ਚ ਤੁਸੀਂ ਅਰਥੀ ਫੂਕ ਮੁਜ਼ਾਹਰਾ ਕਰਨਾ ਆ। ਅੱਜ ਰੈਲੀ ਕਰ ਰਹੇ ਹਾਂ, ਲਾਜ਼ਮੀ ਤੌਰ ਤੇ ਤੁਹਾਨੂੰ ਦੱਸਾਂਗੇ ਵੀ ਕਿੱਥੇ ਆਪਾਂ ਨੇ ਅਰਥੀ ਸਾੜਨੀ ਹੈ। ਸੋ ਇਸ ਕਰਕੇ ਆਪਾਂ ਨੂੰ ਜਿੰਨਾ ਚਿਰ ਜਿਹੜਾ ਆ ਪ੍ਰੋਗਰਾਮ ਕੰਪਲੀਟ ਨਹੀਂ ਹੁੰਦਾ, ਕਿਸੇ ਸਾਥੀ ਨੇ ਜਾਣਾ ਨਹੀਂ। ਆਪਾਂ ਨੇ ਜਿਹੜਾ ਪ੍ਰੋਟੈਸਟ ਹੈ ਉਹ ਤਗੜੇ ਤੌਰ ਤੇ ਕਰਨਾ ਹੈ, ਅਰਥੀ ਫੂਕਣੀ ਹੈ ਸਰਕਾਰ ਦੀ, ਸਰਕਾਰ ਨੂੰ ਮਜਬੂਰ ਕਰਾਂਗੇ ਭਾਈ ਜਾਂ ਤਾਂ ਸਾਡੇ ਮਸਲੇ ਹੱਲ ਕਰੋ ਜਾਂ ਫਿਰ ਅਗਲੇ ਤਿੱਖੇ ਸੰਘਰਸ਼ ਵਾਸਤੇ ਤਿਆਰ ਰਹੋ। ਅਸੀਂ ਸਾਂਝੇ ਫਰੰਟ ਦੀ ਤੇਈ ਤਰੀਕ ਨੂੰ, ਤੇਈ ਅਗਸਤ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਰੱਖ ਲਈ ਹੈ ਔਰ ਉਹ 'ਚ ਲਾਜ਼ਮੀ ਤੌਰ ਤੇ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ, ਜਿਹੜਾ ਐਲਾਨ ਸਾਂਝੇ ਫਰੰਟ ਨੇ ਕਰਨਾ ਆ ਉਹ ਤੇ ਤੁਸੀਂ ਪਹਿਰਾ ਦੇਣਾ ਆ।
lok ghol TV ਦੇ ਨਾਲ ਮੈਂ ਰਾਮਪ੍ਰੀਤ ਸਿੰਘ ਤੁਣਕੀਆ ਤੇ ਪਹੁੰਚੇ ਹਾਂ ਖਰੜ ਬੱਸ ਸਟੈਂਡ ਦੇ ਸਾਹਮਣੇ, ਜਿੱਥੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਵੱਲੋਂ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਸੋ ਇਸ ਕਰਕੇ ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦਾ। ਜਿਹੜੇ ਬੁਲਾਰੇ ਹੈ ਉਹ ਤੁਹਾਨੂੰ ਸਾਰਾ ਕੁਝ ਦੱਸ ਕੇ ਗਏ ਹੈ। ਇਸ ਕਰਕੇ ਆਪਾਂ ਨੂੰ ਤਗੜੇ ਤੌਰ ਤੇ ਆਪਣਾ ਸੰਘਰਸ਼ ਖੇਡਣਾ ਚਾਹੀਦਾ। ਜੈ ਕਿਸਾਨ, ਜੈ ਸਵਰਾਜ, ਜਿੱਤ ਲਾਂਗੇ ਲੋਕਾਂ ਦੀ।
ਸਟੇਜ ਨੂੰ ਸੰਬੋਧਨ ਕਰ ਰਹੇ ਨੇ ਸਾਥੀ ਸੁਖਦੇਵ ਸਿੰਘ ਸੈਣੀ ਜੀ।